ਜਿਹੜੇ ਗੋਡੇ ਆ, ਗੋਡੇ ਤੁਸੀਂ ਇਹ ਲਾ ਲਓ ਵੀ ਗੋਡੇ ਵਿੰਗੇ ਨਾ ਹੋਣ, ਜੇ ਡਾਕਟਰ ਨੇ ਕਹਿਤਾ ਵੀ ਇਹ ਪਾਉਣੇ ਪੈਣਗੇ, ਉਹ ਮੈਂ ਵਾਅਦਾ ਕਰਦਾ ਵੀ ਮੈਂ ਠੀਕ ਕਰ ਦੂੰ।
ਹੂੰ ਹੂੰ ਹੂੰ
ਮਣਕਿਆਂ ਦੀ ਕੋਈ ਪ੍ਰੋਬਲਮ ਵੀ ਹੈ ਜੀ, ਰੀੜ੍ਹ ਦੀ ਹੱਡੀ ਦੇ ਮਣਕੇ ਜੇ ਜੋ ਪ੍ਰੋਬਲਮ ਐਲ ਫੋਰ ਐਲ ਫਾਈਵ, ਉਹ ਅਸੀਂ ਪਹਿਲੇ ਦਿਨ ਪੰਜਾਹ ਤੋਂ ਸੱਠ ਪਰਸੈਂਟ ਫਰਕ ਪਾ ਦਿੰਦੇ ਹਾਂ।
ਹਾਂਜੀ ਠੀਕ, ਹਾਂਜੀ, ਓਕੇ ਜੀ।
ਹਾਂਜੀ, ਪਹਿਲੇ ਦਿਨ।
ਪਹਿਲੇ ਦਿਨ? ਤੇ ਗੋਡੇ ਵਾਲਿਆਂ ਨੂੰ ਕਿੰਨੇ ਟਾਈਮ 'ਚ ਪਤਾ ਲੱਗ ਜਾਂਦਾ ਜੀ?
ਗੋਡੇ ਵਾਲਿਆਂ ਨੂੰ ਲੱਗ ਜਾਂਦਾ ਜੀ ਤੀਜੇ ਦਿਨ ਪਤਾ।
ਅੱਛਾ ਜੀ,
ਪਹਿਲੇ ਦਿਨ ਉਹਨਾਂ ਦੀ ਦਰਦ ਜਮਾਂ ਖਤਮ।
ਪਹਿਲੇ ਦਿਨ ਤੋਂ ਹੀ ਜੀ? ਮੰਨ ਲਓ ਤਿੰਨ ਦਿਨ ਤੁਹਾਡੇ ਕੋਲੇ ਕੰਟੀਨਿਊ ਆਉਣਾ ਪਊਗਾ ਉਹਨੂੰ, ਤੀਜੇ ਦਿਨ ਰਿਜ਼ਲਟ ਓਕੇ ਹੈ ਜੀ।
ਦੂਜੇ ਜੀ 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 ਇੱਕ ਸੌ ਇੱਕ ਪਰਸੈਂਟ।
ਤੇ ਫਿਰ ਖਰਚਾ ਤਾਂ ਬਹੁਤ ਲੈਂਦੇ ਹੋਵੋਗੇ ਤੁਸੀਂ?
ਖਰਚਾ ਅਸੀਂ ਕੁਛ ਨਹੀਂ ਲੈਂਦੇ ਜੀ, ਸਾਡੀ ਤਿੰਨ ਕੁ ਸੌ ਰੁਪਈਆ ਫੀਸ ਆ।
ਅੱਛਾ, ਜਿਹੜਾ ਮਾਈਗ੍ਰੇਨ ਕਿੰਨੇ ਦਿਨਾਂ ਦੇ ਵਿੱਚ?
ਜੀ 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 ਅੱਧੇ ਘੰਟੇ 'ਚ ਠੀਕ ਜੀ, ਅੱਧੇ ਘੰਟੇ 'ਚ ਮਾਈਗ੍ਰੇਨ, ਸਰਵਾਈਕਲ ਤਿੰਨ ਦਿਨਾਂ 'ਚ ਠੀਕ।
ਅੱਧੇ ਘੰਟੇ 'ਚ? ਸਰਵਾਈਕਲ ਤਿੰਨ ਦਿਨਾਂ 'ਚ, ਫੀਸ ਉਹੀ। ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਅੱਜ ਦੀ ਜਿਹੜੀ ਵੀਡੀਓ ਆ, ਇਹ ਪੰਜਾਬ ਦੇ ਵਿੱਚ ਇੱਕ ਨਾ ਗੋਡਿਆਂ ਦੀ ਤੇ ਮਾਈਗ੍ਰੇਨ ਦੀ ਜਾਂ ਸਰਵਾਈਕਲ ਦੀ ਸਭ ਤੋਂ ਵੱਡੀ ਪ੍ਰੋਬਲਮ ਚੱਲ ਰਹੀ ਆ। ਜਿਹੜੇ ਵੀ ਡਾਕਟਰ ਕੋਲੇ ਗੋਡਿਆਂ ਦੀ ਪ੍ਰੋਬਲਮ ਲੈ ਕੇ ਜਾਂਦੇ ਆ, ਹਰੇਕ ਕਹਿੰਦਾ ਜੀ ਗੋਡੇ ਬਦਲਣੇ ਪੈਣਗੇ, ਗਰੀਸ ਮੁੱਕਿਆ ਹੋਇਆ ਹੈਗਾ। ਪਰ ਮੈਂ ਸੁਣਿਆ ਸੀ, ਮੈਂ ਆਪਣੇ ਟਰੀਟਮੈਂਟ ਲਈ, ਕਿਉਂਕਿ ਮੈਨੂੰ ਥੋੜ੍ਹੀ ਜਿਹੀ ਦਿੱਕਤ ਸੀ ਐਕਸੀਡੈਂਟ ਤੋਂ ਬਾਅਦ, ਮੈਂ ਉਹ ਸੁਣ ਕੇ ਇਹਨਾਂ ਕੋਲੇ ਆਇਆ ਤੇ ਮੈਨੂੰ ਇਹਨਾਂ ਦੀ ਗੱਲਬਾਤ ਦੇ ਵਿੱਚ ਵੀ ਦਮ ਲੱਗਿਆ। ਇਸ ਕਰਕੇ ਮੈਂ ਅੱਜ ਇਹਨਾਂ ਨਾਲ ਇਹਨਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਿਹਾ ਤਾਂ ਜੋ ਕਿਸੇ ਹੋਰ ਦਾ ਵੀ ਫਾਇਦਾ ਹੋ ਜੇ। ਗੱਲਬਾਤ ਕਰਦੇ ਹਾਂ, ਸਾਰੀ ਜਾਣਕਾਰੀ ਦੇਵਾਂਗੇ। ਇਹ ਤਾਂ ਕਹਿੰਦੇ ਜੀ ਗਰੀਸ ਹੁੰਦਾ ਹੀ ਨਹੀਂ ਗੋਡਿਆਂ 'ਚ, ਇਹਨਾਂ ਦਾ ਇਹ ਕਹਿਣਾਗਾ। ਸਵਾਗਤ ਕਰ ਲਈਏ। ਸਤਿ ਸ਼੍ਰੀ ਅਕਾਲ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਵਰਮਾ ਜੀ, ਠੀਕ ਠਾਕ ਹੋ?
ਤੁਹਾਡਾ ਹਾਂਜੀ, ਤੁਹਾਡਾ ਸਵਾਗਤ ਆ।
ਪਹਿਲਾਂ ਤੁਹਾਡੇ ਨਾਲ ਧੰਨਵਾਦ ਜੀ। ਅੱਛਾ, ਪੰਜਾਬ ਦੇ ਵਿੱਚ ਜੀ ਗੋਡਿਆਂ ਦੀ ਜਿਹੜੀ ਮੈਂ ਤੁਸੀਂ ਮੈਨੂੰ ਗੱਲ ਦੱਸੀ ਵੀ ਗੋਡਿਆਂ 'ਚ ਤਾਂ ਗਰੀਸ ਹੀ ਨਹੀਂ ਹੁੰਦਾ, ਮੁੱਕੂ ਕਿੱਥੋਂ?
ਮੈਂ ਤੁਹਾਨੂੰ ਦੱਸਦਾ ਜੀ, ਜਿਹੜੇ ਗੋਡੇ ਹੁੰਦੇ ਆ, ਗੋਡਿਆਂ 'ਚ ਗਲੀਸ ਹੁੰਦਾ ਹੀ ਨਹੀਂ, ਉਹ ਇੱਕ ਫਿਊਲ ਹੁੰਦਾ ਜਿਹਨੂੰ ਵੈਦ ਡਾਕਟਰ ਪਿੰਡਾਂ 'ਚ ਬੈਠੇ ਆ, ਸ਼ਹਿਰਾਂ 'ਚ ਬੈਠੇ ਆ, ਉਹ ਕਹਿ ਦਿੰਦੇ ਆ ਗਲੀਸ ਮੁੱਕ ਗਿਆ।
ਸਭ ਤੋਂ ਵੱਡੀ ਪ੍ਰੋਬਲਮ ਇਹ ਆ। ਹਾਂਜੀ ਹਾਂਜੀ, ਅੱਛਾ ਜੀ, ਓਕੇ, ਹੂੰ ਹਾਂਜੀ ਹਾਂਜੀ, ਤੇ ਪਰ ਹੁੰਦਾ ਫਿਊਲ ਆ।
ਗਲੀਸ ਤਾਂ ਹੁੰਦਾ ਹੀ ਨਹੀਂ, ਫਿਊਲ ਹੁੰਦਾ।
ਠੀਕ ਹੈ ਜੀ।
ਜਿਹੜੇ ਗੋਡੇ ਆ, ਗੋਡੇ ਤੁਸੀਂ ਇਹ ਲਾ ਲਓ ਵੀ ਗੋਡੇ ਵਿੰਗੇ ਨਾ ਹੋਣ, ਜੇ ਡਾਕਟਰ ਨੇ ਕਹਿਤਾ ਵੀ ਇਹ ਪਾਉਣੇ ਪੈਣਗੇ, ਉਹ ਮੈਂ ਵਾਅਦਾ ਕਰਦਾ ਵੀ ਮੈਂ ਠੀਕ ਕਰ ਦੂੰ।
ਹੂੰ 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 ਅੱਛਾ ਜੀ।
ਹਾਂਜੀ,
ਮੰਨ ਲਓ ਗੱਲ ਇਹ ਸ਼ਰਤ ਇਹ ਆ ਵੀ ਵਿੰਗੇ ਨਾ ਹੋਣ ਗੋਡੇ, ਸਿੱਧੇ ਹੋਣ, ਠੀਕ ਤੁਹਾਡੇ ਪੱਕੇ ਹੋ ਜਾਣਗੇ।
ਇੱਕ ਸੌ ਇੱਕ ਪਰਸੈਂਟ ਜੀ।
ਤੇ ਹੁਣ ਤੱਕ ਕਿੰਨੇ ਕੁ ਜੇ ਆਪਾਂ ਕਹੀਏ ਵੀ ਤੁਹਾਡੇ ਕੋਲੇ?
ਮੈਂ ਜੀ ਹਜ਼ਾਰਾਂ ਹੀ ਮਰੀਜ਼ ਠੀਕ ਕਰਤਾ ਜੀ, ਹਜ਼ਾਰਾਂ ਹੀ ਹਜ਼ਾਰਾਂ।
ਅੱਛਾ ਜੀ, ਹਜ਼ਾਰਾਂ ਹੀ ਜੀ। ਠੀਕ ਹੈ ਜੀ।
ਹਾਂਜੀ,
ਤੇ ਇਸ ਤੋਂ ਇਲਾਵਾ ਜਿੱਦਾਂ ਹੁਣ ਮਾਈਗ੍ਰੇਨ ਦੀ ਸਮੱਸਿਆ ਮੈਨੂੰ ਲੱਗਦਾ।
ਅਸੀਂ ਮਾਈਗ੍ਰੇਨ ਜੀ, ਸਰਵੈਕਲ, ਮਣਕਿਆਂ ਦੀ ਕੋਈ ਪ੍ਰੋਬਲਮ ਵੀ ਹੈ ਜੀ, ਰੀੜ੍ਹ ਦੀ ਹੱਡੀ ਦੇ ਮਣਕੇ ਜੇ ਜੋ ਪ੍ਰੋਬਲਮ ਐਲ ਫੋਰ ਐਲ ਫਾਈਵ, ਉਹ ਅਸੀਂ ਪਹਿਲੇ ਦਿਨ ਪੰਜਾਹ ਤੋਂ ਸੱਠ ਪਰਸੈਂਟ ਫਰਕ ਪਾ ਦਿੰਦੇ ਹਾਂ।
ਹੂੰ, ਠੀਕ ਹੈ ਜੀ। ਹਾਂਜੀ, ਠੀਕ, ਹਾਂਜੀ, ਓਕੇ ਜੀ, ਪਹਿਲੇ ਦਿਨ ਜਿਹੜੇ ਕਹਿੰਦੇ ਨੇ ਦਬੇ ਹੋਏ ਨੇ ਜੀ।
ਹਾਂਜੀ, ਪਹਿਲੇ ਦਿਨ ਜਿਹੜੇ ਦਬੇ ਹੋਏ ਨੇ।
ਅੱਛਾ ਜੀ, ਫਿਰ ਤਾਂ ਬਹੁਤ ਵੱਡਾ ਫਰਕ ਆ ਹਨਾ ਜੀ।
ਹਾਂਜੀ,
ਮੰਨ ਲਓ ਦਰਸ਼ਕੋ, ਗੱਲ ਇਹ ਆ ਵੀ ਇੰਨੀ ਵੱਡੀ ਗੱਲ ਕਹਿਣੀ ਵੀ ਪਹਿਲੇ ਦਿਨ ਪੰਜਾਹ ਤੋਂ ਸੱਠ ਪਰਸੈਂਟ ਫਰਕ।
ਪਹਿਲੇ ਦਿਨ ਪੰਜਾਹ ਤੋਂ ਸੱਠ ਪਰਸੈਂਟ। ਬਾਕੀ ਹੁਣ ਜਿਹੜੀ ਤੁਹਾਨੂੰ ਪ੍ਰੋਬਲਮ ਆ, ਤੁਹਾਡਾ ਕਰਾਂਗੇ, ਤੁਸੀਂ ਰਿਵਿਊ ਦਿਓ ਆਪਦਾ, ਪਰਸਨਲੀ ਰਿਵਿਊ ਦਿਓ ਆਪਦਾ,
ਹੂੰ, ਠੀਕ ਹੈ ਜੀ, ਓਕੇ। ਅੱਜ ਹੀ ਅੱਜ ਹੀ ਪਤਾ ਲੱਗ ਜੂ ਮੈਨੂੰ ਵੀ।
ਅੱਜ ਹੀ ਪਤਾ ਲੱਗ ਜਾਊ।
ਤੇ ਗੋਡੇ ਵਾਲਿਆਂ ਨੂੰ ਕਿੰਨੇ ਟਾਈਮ 'ਚ ਪਤਾ ਲੱਗ ਜਾਂਦਾ ਜੀ?
ਗੋਡੇ ਵਾਲਿਆਂ ਨੂੰ ਲੱਗ ਜਾਂਦਾ ਜੀ ਤੀਜੇ ਦਿਨ ਪਤਾ।
ਅੱਛਾ ਜੀ,
ਪਹਿਲੇ ਦਿਨ ਉਹਨਾਂ ਦੀ ਦਰਦ ਜਮਾਂ ਖਤਮ।
ਪਹਿਲੇ ਦਿਨ ਤੋਂ ਹੀ ਜੀ। ਮੰਨ ਲਓ ਤਿੰਨ ਦਿਨ ਤੁਹਾਡੇ ਕੋਲੇ ਕੰਟੀਨਿਊ ਆਉਣਾ ਪਊਗਾ ਉਹਨੂੰ, ਤੀਜੇ ਦਿਨ ਰਿਜ਼ਲਟ ਓਕੇ ਹੈ ਜੀ।
ਦੂਜੇ ਜੀ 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 ਇੱਕ ਸੌ ਇੱਕ ਪਰਸੈਂਟ।
ਤੇ ਫਿਰ ਖਰਚਾ ਤਾਂ ਬਹੁਤ ਲੈਂਦੇ ਹੋਵੋਗੇ ਤੁਸੀਂ?
ਖਰਚਾ ਅਸੀਂ ਕੁਛ ਨਹੀਂ ਲੈਂਦੇ ਜੀ, ਸਾਡੀ ਤਿੰਨ ਕੁ ਸੌ ਰੁਪਈਆ ਫੀਸ ਆ।
ਅੱਛਾ ਜੀ।
ਜੇ ਕੋਈ ਮੈਡੀਸਨ ਲੱਗਦੀ ਆ, ਅਸਲ ਅਸੀਂ ਦਿੰਦੇ ਨਹੀਂ, ਜੇ ਮੈਡੀਸਨ ਲੱਗਦੀ ਵੀ ਆ ਤਾਂ ਸਾਡੀ ਪੰਜ ਸੌ ਸੱਤ ਸੱਤ ਕੁ ਸੌ ਰੁਪਈਏ ਦੀ ਮੈਡੀਸਨ ਇੱਕ ਹਫ਼ਤੇ ਦੀ।
ਹੂੰ, ਅੱਛਾ ਜੀ, ਠੀਕ ਹੈ ਜੀ। ਅੱਛਾ, ਮੰਨ ਲਓ ਸੇਵਾ ਹੀ ਕਰੀ ਜਾਂਦੇ ਹੋ ਤੁਸੀਂ ਤਾਂ ਇੱਕ ਤਰ੍ਹਾਂ ਦੀ ਜੀ।
ਸੇਵਾ ਹੀ ਕਰੀ ਜਾਂਦੇ ਆ ਜੀ, ਇਹ ਅੱਜ ਦੇ ਨਹੀਂ, ਤੁਸੀਂ ਲਾ ਲਓ ਵੀ ਪੀੜ੍ਹੀ ਦਰ ਪੀੜ੍ਹੀ ਆ ਸਾਡਾ ਕੰਮ ਜੀ।
ਹੂੰ, ਅੱਛਾ ਜੀ, ਪੀੜ੍ਹੀਆਂ ਹੋ ਗਈਆਂ। ਮੰਨ ਲਓ ਕਿੰਨਾ ਕਿੰਨੀ ਪੀੜ੍ਹੀ ਆ ਗਈ ਜੀ ਆਪਣੀ?
ਹਾਂਜੀ, ਇਹ ਸਾਡੀ ਹੋ ਗਈ ਜੀ ਸੱਤਵੀਂ ਪੀੜ੍ਹੀ।
ਗੱਲ ਇਹ ਆ ਜੀ, ਇਹਨਾਂ ਦੀ ਉਮਰ ਨਾ ਦੇਖਿਓ, ਇਹਨਾਂ ਦੇ ਏਜ ਤੇ ਨਾ ਜਾਇਓ, ਇਹਨਾਂ ਦੇ ਬਜ਼ੁਰਗਾਂ ਦਾ ਐਕਸਪੀਰੀਅੰਸ ਤੇ ਜਾਇਓ। ਵੀ ਐਂ ਲਾ ਲਓ ਵੀ ਮੇਰੇ ਹਿਸਾਬ ਨਾਲ ਫਿਰ ਸੱਤਰ ਕੁ ਸਾਲ ਤਾਂ ਹੋ ਗਏ ਹੋਣਗੇ ਜੀ।
ਹਾਂਜੀ ਹਾਂਜੀ, ਹੋ ਗਏ ਹੋ ਗਏ।
ਹੈ ਜੀ, ਸੱਤਰ ਸਾਲਾਂ ਦਾ ਤਜਰਬਾ ਹੈਗਾ ਇਹਨਾਂ ਕੋਲੇ। ਉਮਰ ਉਮਰ ਨਹੀਂ ਦੇਖੀ ਜਾਂਦੀ ਹੁੰਦੀ, ਉੱਥੇ ਤਜਰਬਾ ਦੇਖਿਆ ਹੁੰਦਾ ਹੁੰਦਾ।
ਬਾਕੀ ਇੱਦਾਂ ਨਾ ਹੁਣ ਜਿਹੜੇ ਸਾਡੇ ਬਜ਼ੁਰਗ ਸੀ ਉਹ ਕਰਦੇ ਸੀ ਦੇਸੀ ਤਰੀਕੇ ਨਾਲ, ਅਸੀਂ ਥੋੜ੍ਹੀ ਸਟੱਡੀ ਕਰ ਲਈ, ਸਟੱਡੀ ਕਰਕੇ ਅਸੀਂ ਇਹਨੂੰ ਥੋੜ੍ਹਾ ਜਿਹਾ ਚੇਂਜ ਕਰਤਾ।
ਹੂੰ, ਬਿਲਕੁਲ ਜੀ। ਹੂੰ, ਠੀਕ ਹੈ ਜੀ। ਮੰਨ ਲਓ ਵਿਗਿਆਨ ਤੇ, ਠੀਕ ਹੈ ਜੀ, ਆਯੁਰਵੇਦ ਤੇ ਨਵਾਂ ਤਜਰਬਾ ਮਿਕਸ ਕਰਤਾ, ਹੋਰ ਵੀ ਵਧੀਆ ਰਿਜ਼ਲਟ ਦੇਣ ਲੱਗੇ।
ਨੁਕਤਾ ਉਹੀ ਆ ਪੂਰਾ ਪੂਰਾ ਜੀ ਪੂਰਾ। ਤੁਸੀਂ ਲਾ ਲਓ ਜੀ, ਅਸੀਂ ਪੈਰ ਤੋਂ ਹੀ ਮਣਕੇ ਚੱਕ ਦਿੰਦੇ ਹਾਂ, ਚੀਚੀ ਤੋਂ ਹੀ ਪਸਲੀ ਚੱਕ ਦਿੰਦੇ ਹਾਂ, ਅੰਗੂਠੇ ਤੋਂ ਮੋਢਾ ਚੱਕ ਦਿੰਦੇ ਹਾਂ ਜੀ।
ਹੂੰ, ਅੱਛਾ। ਹੂੰ, ਅੱਛਾ ਜੀ। ਮੰਨ ਲਓ ਐਂ ਕਹਿ ਲਓ ਵੀ ਜਾਦੂ ਕਰ ਦਿੰਦੇ ਹੋ ਇੱਥੇ ਬੈਠ ਕੇ।
ਜਿਵੇਂ ਕਹਿ ਦਈਏ ਜੀ ਉਹ ਸੁੱਚ ਆ, ਪੱਖਾ ਚੱਲ ਪੈਂਦਾ, ਆਹ ਕੰਮ ਆ।
ਹਾਂ, ਅੱਛਾ ਜੀ। ਮੰਨ ਲਓ ਥੱਲੋਂ ਸੁੱਚ ਦੱਬ ਕੇ ਤਾਹਾਂ ਤੋਂ ਸਰੀਰ ਸੈੱਟ ਹੈ ਜੀ।
ਹਾਂਜੀ, ਤਾਂ ਹਾਂ ਤਸਰੀਰ
ਵੱਡੀ ਗੱਲ ਹੈ ਜੀ ਦਰਸ਼ਕੋ। ਅੱਛਾ, ਜਿਹੜਾ ਮਾਈਗ੍ਰੇਨ ਕਿੰਨੇ ਦਿਨਾਂ ਦੇ ਵਿੱਚ?
ਜੀ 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 ਅੱਧੇ ਘੰਟੇ 'ਚ ਠੀਕ ਜੀ, ਅੱਧੇ ਘੰਟੇ 'ਚ ਮਾਈਗ੍ਰੇਨ, ਸਰਵਾਈਕਲ ਤਿੰਨ ਦਿਨਾਂ 'ਚ ਠੀਕ।
ਅੱਧੇ ਘੰਟੇ 'ਚ। ਸਰਵਾਈਕਲ ਤਿੰਨ ਦਿਨਾਂ 'ਚ, ਫੀਸ ਉਹੀ।
ਜਿਹਦਾ ਮਤਲਬ ਸਰਵਾਈਕਲ ਇੱਕ ਦੋ ਦਿਨਾਂ ਦਾ, ਉਹਦਾ ਪਹਿਲੇ ਦਿਨ ਠੀਕ, ਜਿਹਦਾ ਪੁਰਾਣਾ ਉਹਦਾ ਤਿੰਨ ਦਿਨਾਂ 'ਚ ਠੀਕ, ਇੱਕ ਸੌ ਇੱਕ ਪਰਸੈਂਟ।
ਹੂੰ, ਪੱਕਾ ਗਰੰਟੀ ਨਾਲ ਜੀ। ਲੈ ਵੀ ਮਿੱਤਰੋ, ਵੀਰ ਨੇ, ਡਾਕਟਰ ਸਾਹਿਬ ਨੇ, ਸੌਰੀ, ਡਾਕਟਰ ਅਭੀ ਵਰਮਾ ਜੀ ਨੇ ਐਡੀ ਤਕੜੀ ਗਰੰਟੀ ਦੇਤੀ ਵੀ ਗੋਡਿਆਂ ਦਾ ਘੁੰਮੇ ਨਾ ਹੁਣ, ਬਸ ਟੇਢੇ ਨਾ ਹੋਏ ਹੁਣ, ਪੱਕਾ ਦੁਖਣੋਂ ਹਟਾ ਦੇਣਗੇ, ਚੱਲਣ ਲਾ ਦੇਣਗੇ, ਗੋਡੇ ਬਦਲਣ ਦੀ ਲੋੜ ਨਹੀਂ। ਲੱਖਾਂ ਰੁਪਈਆ ਲੈ ਜਾਂਦੇ ਨੇ ਮੇਰੇ ਖਿਆਲ ਦੇ ਵਿੱਚ।
ਤੁਸੀਂ ਲਾ ਲਓ ਜੀ, ਜਿਹੜੇ ਬੰਦੇ ਗੋਡੇ ਪਵਾ ਕੇ ਵੀ ਮੇਰੇ ਕੋਲੇ ਆਉਂਦੇ ਆ, ਦੁਖੀ ਬੰਦੇ ਚੂਲੇ ਪਵਾ ਕੇ ਵੀ ਆਉਂਦੇ ਆ,
ਹੂੰ, ਠੀਕ ਹੈ ਜੀ। ਉਹਨਾਂ ਨੂੰ ਵੀ ਤੁਸੀਂ ਐਨ ਸਿੱਧਾ ਤੁਰਨ ਲਾ ਲਓ।
ਉਹ ਹੁਣ ਅਗਲਾ ਕਹਿੰਦਾ ਵੀ ਮੇਰੀਆਂ ਲੱਤਾਂ ਸੁੰਨ ਰਹਿਣ ਲੱਗ ਗਈ ਆ, ਮੇਰਾ ਕੁਛ, ਉਹ ਵੀ ਠੀਕ ਹੋ ਜਾਂਦੇ ਆ।
ਹੂੰ, ਮੇਰੇ ਵਾਲਾ ਕੰਮ ਜੀ, ਮੇਰੀਆਂ ਲੱਤਾਂ ਠਰਦੀਆਂ ਨੇ, ਮੈਂ ਉਹੀ ਸੁਣ ਕੇ ਆਇਆ ਸੀ ਦਰਸ਼ਕੋ।
ਹਾਂਜੀ, ਕੋਈ ਨਹੀਂ ਕੋਈ ਨਹੀਂ, ਤੁਸੀਂ ਦੱਸਿਓ ਹੁਣ ਜਦੋਂ ਤੁਹਾਡਾ ਕੀਤਾ ਤੁਹਾਡਾ ਵਿਊ ਉਦੋਂ ਦਿਓ।
ਬਿਲਕੁਲ, ਮੈਂ ਆਪਦਾ ਟਰੀਟਮੈਂਟ ਕਰਾਉਣ ਤੋਂ ਬਾਅਦ ਅੱਜ ਵੀ ਤੇ ਜੇ ਕੱਲ੍ਹ ਨੂੰ ਵੀ ਪੁੱਛੋਗੇ ਫੋਨ ਤੇ ਬੇਸ਼ੱਕ ਪੁੱਛ ਲਿਓ, ਫਿਰ ਮੈਂ ਤੁਹਾਨੂੰ ਸੱਚੋ ਸੱਚ ਦੱਸੂ, ਜਮਾਂ ਝੂਠ ਨਹੀਂ ਬੋਲਦਾ, ਕਿਉਂਕਿ ਮੈਂ ਇਹਨਾਂ ਦੀ ਪ੍ਰਮੋਸ਼ਨ ਨਹੀਂ ਕਰ ਰਿਹਾ, ਮੈਂ ਇਹਨਾਂ ਦੇ ਜਿਹੜੇ ਫਾਇਦੇ ਨੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ। ਇਹਦੇ ਵਿੱਚ ਮੇਰਾ ਕੋਈ ਨਿੱਜੀ ਲਾਲਚ ਮਫਾਦ ਨਹੀਂ ਹੈਗਾ। ਮੈਨੂੰ ਮੈਂ ਚਾਹੁੰਦਾ ਵੀ ਜੋ ਇਹਨਾਂ ਨੇ ਦੱਸਿਆ ਮੈਨੂੰ, ਮੈਂ ਤਾਂ ਸੁਣ ਕੇ ਆਇਆ ਸੀ ਕਿਸੇ ਤੋਂ, ਜੋ ਇਹਨਾਂ ਨੇ ਦੱਸਿਆ ਉਹ ਤੁਹਾਡੇ ਤੱਕ ਪਹੁੰਚੇ, ਤੁਹਾਡਾ ਇਲਾਜ ਹੋਵੇ। ਤੇ ਸਰਵਾਈਕਲ, ਮਾਈਗ੍ਰੇਨ, ਰੀੜ੍ਹ ਦੀ ਹੱਡੀ ਸਾਰੇ ਦਾ ਇਲਾਜ ਆ ਮੰਨ ਲਓ।
ਰੀੜ੍ਹ ਦੀ ਹੱਡੀ ਦਾ ਸਾਰੀ ਦਾ ਇਲਾਜ ਆ ਜੀ।
ਠੀਕ ਹੈ ਜੀ, ਇੱਕ ਵਾਰੀ
L four L five S one ਜਿਹੜੇ ਮਣਕੇ ਕਹਿ ਦਿੰਦੇ ਆ, ਬਿਨਾਂ ਐਮ ਆਰ ਆਈ ਤੋਂ ਪਤਾ ਲੱਗ ਜਾਂਦਾ ਸਾਨੂੰ।
ਠੀਕ ਹੈ ਜੀ, ਜਿਵੇਂ ਸਾਈਟਿਕਾ ਪੇਨ ਦੀ ਗੱਲ ਹੁੰਦੀ।
ਸਾਈਟਿਕਾ ਪੇਨ ਦੀ ਹੋ ਗਈ, ਠੀਕ ਆ ਜੀ, ਨੀ ਜੁਆਇੰਟ ਦੀ ਹੋ ਗਈ, ਐਲ ਫੋਰ ਐਲ ਫਾਈਵ ਮਣਕੇ ਦੀ ਹੋ ਗਈ, ਸਰਵੈਕਲ ਹੋ ਗਿਆ, ਮੋਢੇ, ਗੋਡੇ, ਢੂਈ ਸਭ ਕੁਝ ਠੀਕ ਕਰ ਦਿੰਦੇ ਆ।
ਹੂੰ ਹੂੰ ਜੀ ਹੂੰ
ਲੀਵਰ ਤੱਕ ਠੀਕ ਕਰਦੇ ਹਾਂ ਅਸੀਂ ਪੈਰਾਂ ਤੋਂ ਹੀ।
ਅੱਛਾ ਜੀ। ਲਓ ਜੀ ਮਿੱਤਰੋ, ਇੱਕ ਵਾਰੀ ਜ਼ਰੂਰ ਆ ਜਾਓ, ਕਿਉਂਕਿ ਇਹਨਾਂ ਦਾ ਖਰਚਾ ਵੀ ਬਹੁਤ ਨਹੀਂ, ਕੋਈ ਬਹੁਤਾ ਨਹੀਂ ਹੈਗਾ। ਜਿੱਥੇ ਅਸੀਂ ਤਿੰਨ ਚਾਰ ਲੱਖ ਰੁਪਈਆ ਲਾਉਣੇ ਆ, ਉੱਥੇ ਪੰਜ ਹਜ਼ਾਰ ਰੁਪਈਆ ਮੈਂ ਕਹਿਣਾ ਗਾ ਵੀ ਇੰਨਾ ਕੀ ਆਊ ਸ਼ਾਇਦ, ਜਿਵੇਂ ਜੇ ਇਹਨਾਂ ਨੇ ਦੱਸਿਆ ਗਾ। ਇੱਕ ਵਾਰੀ ਜ਼ਰੂਰ ਸੰਪਰਕ ਕਰ ਲਓ। ਇੱਥੇ ਇੱਕ ਪੇਸ਼ੈਂਟ ਮੌਜੂਦ ਵੀ ਨੇ, ਉਹਨਾਂ ਤੋਂ ਵੀ ਜਾਣਕਾਰੀ ਲੈਂਦੇ ਆ ਵੀ ਕਿਹੋ ਜਿਹਾ ਰਿਜ਼ਲਟ ਆ। ਵੀਰ ਜੀ ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਕਰਮਜੀਤ ਸਿੰਘ ਜੀ, ਨੱਥੋਵਾਲ ਪਿੰਡ ਹੈ ਜੀ,
ਕਰਮਜੀਤ ਸਿੰਘ। ਕਿਹੜਾ ਪਿੰਡ ਆ ਜੀ, ਕਿੱਥੋਂ ਆਏ? ਇਹ ਕਿਹੜੇ ਜ਼ਿਲ੍ਹੇ 'ਚ ਜੀ?
ਲੁਧਿਆਣਾ ਜ਼ਿਲ੍ਹੇ 'ਚ।
ਲੁਧਿਆਣੇ ਜ਼ਿਲ੍ਹੇ ਤੋਂ ਨੱਥੋਵਾਲ ਪਿੰਡ ਤੋਂ ਆਏ ਨੇ। ਅੱਛਾ ਵੀਰ ਜੀ, ਕੀ ਪ੍ਰੋਬਲਮ ਸੀ ਤੁਹਾਨੂੰ? ਕਹਿੰਨੀ ਕਿੰਨਵੀਂ ਵਾਰ ਆਏ ਹੋ ਤੁਸੀਂ ਇੱਥੇ?
ਅਸੀਂ ਪਹਿਲੀ ਵਾਰੀ ਆਏ ਹਾਂ, ਪਸਲੀ 'ਤੇ ਸੱਟ ਵੱਜ ਗਈ ਸੀ, ਤਕਲੀਫ ਕਾਫੀ ਜ਼ਿਆਦਾ ਸੀ, ਹੁਣ ਠੀਕ ਆ।
ਹੂੰ ਅੱਛਾ ਜੀ, ਓਕੇ ਜੀ।
ਅੱਜ ਪਹਿਲੀ ਵਾਰੀ ਟਰੀਟਮੈਂਟ ਕਰਾਇਆ,
ਅੱਛਾ, ਅੱਜ ਕਿੰਨਾ ਕੁ ਫਰਕ ਪੈ ਗਿਆ ਜੀ ਆਪਾਂ ਦੇਖਿਆ?
ਕਾਫੀ ਫਰਕ ਹੈ ਜੀ।
ਠੀਕ ਹੈ ਜੀ। ਕਿੰਨਾ ਸਮਾਂ ਹੋ ਗਿਆ ਜੀ ਮੇਰੇ ਸੱਟ ਲੱਗੀ ਨੂੰ?
ਹਾਂਜੀ, ਚਾਰ ਪੰਜ ਦਿਨ ਹੋ ਗਏ ਜੀ।
ਚਾਰ ਪੰਜ ਦਿਨ।
ਹਾਂਜੀ।
ਠੀਕ ਹੈ ਜੀ। ਲਓ ਵੀ ਦਰਸ਼ਕੋ, ਵੀਰ ਜੀ ਜਿਵੇਂ ਦੱਸਦੇ ਨੇ ਵੀ ਪਹਿਲੀ ਵਾਰ ਦੇ ਵਿੱਚ ਕਾਫੀ ਫਰਕ ਆ। ਪਰਸੈਂਟ ਵਾਲੀ ਗੱਲ ਉਹ ਡਾਕਟਰ ਸਾਹਿਬ ਨੂੰ ਪੁੱਛ ਲਾਂ, ਦੱਸ ਹੀ ਦਿੱਤੀ ਵੀ ਪੰਜਾਹ ਪਰਸੈਂਟ ਅਸੀਂ ਪਹਿਲੇ ਦਿਨ ਰਿਜ਼ਲਟ ਦਿੰਦੇ ਆਂਗੇ। ਡਾਕਟਰ ਸਾਹਿਬ, ਤੁਹਾਡਾ ਐਡਰੈਸ ਤੇ ਕਲੀਨਿਕ ਦਾ ਨਾਮ ਜ਼ਰੂਰ ਦੱਸ ਦਿਓ ਜੀ।
ਐਡਰੈਸ ਹੈਗਾ ਜੀ ਸਾਡਾ ਤਾਜਪੁਰ ਚੌਂਕ, ਮਰੇਲਕੋਟਲਾ ਰੋਡ, ਰਾਏਕੋਟ।
ਠੀਕ ਹੈ ਜੀ। ਕਲੀਨਿਕ ਦਾ ਨਾਮ ਜੀ?
ਕਲੀਨਿਕ ਦਾ ਨਾਮ ਹੈਗਾ ਜੀ ਅਵੀ ਐਕਿਊ ਟੱਚ।
ਲਓ ਜੀ ਮਿੱਤਰੋ, ਵੱਡੇ ਸਾਰੇ ਬੋਰਡ ਲੱਗੇ ਹੋਏ ਨੇ ਬਾਹਰੇ, ਆ ਜਾਓ ਤੁਸੀਂ ਇੱਥੇ ਆ ਕੇ ਆਪਦਾ ਇਲਾਜ ਕਰਾਓ, ਤਸੱਲੀ ਬਖਸ਼।
ਬਾਕੀ ਸਕਰੀਨ ਤੇ ਨੰਬਰ ਦਿੱਤੇ ਜਾਣਗੇ, ਅਗਲਾ ਕਾਲ ਜਿਹਨੇ ਵੀ ਆਉਣਾ ਕਾਲ ਕਰਕੇ ਆਵੇ, ਟਾਈਮ ਲੈ ਕੇ ਆਵੇ, ਕਿਉਂ ਅਸੀਂ ਇਹ ਨਹੀਂ ਵੀ ਕਿਸੇ ਨੂੰ ਹੈਰਾਨ ਨਹੀਂ ਕਰਨਾ ਚਾਹੁੰਦੇ, ਪੇਸ਼ੈਂਟ ਹੋ ਜਾਂਦੇ ਆ ਜ਼ਿਆਦਾ, ਅਸੀਂ ਹਰੇਕ ਨੂੰ ਟਾਈਮ 'ਤੇ ਬੁਲਾਈਦਾ ਜੀ।
ਹਾਂ ਹਾਂਜੀ ਹਾਂ, ਟਾਈਮ ਲੈ ਕੇ ਆਵੇ ਜੀ। ਠੀਕ ਹੈ। ਹੂੰ ਓਕੇ ਜੀ, ਓਕੇ ਓਕੇ। ਤੇ ਟਾਈਮਿੰਗ ਕੀ ਰਹਿੰਦੀ ਹੈ ਜੀ ਵੈਸੇ ਆਪਣੀ?
ਟਾਈਮਿੰਗ ਸਾਡੀ ਰਹਿੰਦੀ ਹੈ ਜੀ ਨੌ ਤੋਂ ਛੇ।
ਠੀਕ ਹੈ ਜੀ। ਧੰਨਵਾਦ ਡਾਕਟਰ ਸਾਹਿਬ, ਤੁਸੀਂ ਆਪਣੇ ਇੰਨੇ ਕੀਮਤੀ ਸਮੇਂ 'ਚੋਂ ਸਮਾਂ ਦਿੱਤਾ, ਧੰਨਵਾਦ ਤੁਹਾਡਾ।
ਜੀ ਜੀ।
ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਵੀਰੇ, ਕਿਉਂਕਿ ਇਹ ਹਰ ਇੱਕ ਦੇ ਭਲੇ ਦੀ ਆ। ਮੇਰੀਆਂ ਭੈਣਾਂ ਭਰਾਵਾਂ ਬਜ਼ੁਰਗਾਂ ਨੂੰ ਬੇਨਤੀ ਆ, ਬਾਕੀ ਜਿੰਨਾ ਕੁ ਪਿਆਰ ਦੇ ਰਹੇ ਹੋ ਐਵੇਂ ਦਿੰਦੇ ਰਹੋ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਸਤਿ ਸ਼੍ਰੀ।